ਚੀਮਾ ਸਾਹਿਬ ਦੀ ਗੱਲ ਕਰ ਲਈਏ, ਚੀਮਾ ਸਾਹਿਬ ਜਾਖੜ ਸਾਹਿਬ ਨੂੰ ਕਹਿ ਰਹੇ ਨੇ ਕਿ ਭਾਈ ਇਹ ਤੇ ਅਕਾਲੀ ਦਲ 'ਚ ਦੁਬਾਰਾ ਆਉਣ ਨੂੰ ਫਿਰਦੇ ਨੇ, ਪ੍ਰਧਾਨ ਬਣਨ ਨੂੰ ਫਿਰਦੇ ਨੇ, ਕਿਉਂਕਿ ਉਹ ਕੱਲ੍ਹ ਢੀਂਡਸਾ ਸਾਹਿਬ ਦੀ ਅੰਤਿਮ ਅਰਦਾਸ 'ਤੇ ਪਹੁੰਚੇ ਸੀ। ਉੱਥੇ ਉਹਨਾਂ ਨੇ ਅਕਾਲੀ ਦਲ ਨੂੰ ਇਕੱਠੇ ਹੋਣ ਦਾ ਇੱਕ ਸੱਦਾ ਦਿੱਤਾ। ਇਹ ਕਨਸੋਆਂ, ਇਹ ਸੰਕੇਤ ਕਿੱਧਰ ਵੱਲ ਨੂੰ ਜਾ ਰਹੇ ਨੇ? ਕਿਤੇ ਚੀਮਾ ਸਾਹਿਬ ਵਾਲੀ ਗੱਲ ਤੇ ਸੱਚ ਨਹੀਂ ਹੋ ਰਹੀ?
ਦੇਖੋ, ਚੀਮਾ ਸਾਹਿਬ ਕਹਿੰਦੇ ਵੀ ਪਹਿਲਾਂ ਇਹ ਕਾਂਗਰਸੀ ਸੀਗੇ, ਫਿਰ ਇਹ ਭਾਜਪਾ 'ਚ ਚਲੇ ਗਏ, ਹੁਣ ਇਹਨਾਂ ਦਾ ਮੂਡ ਜਿਹੜਾ ਹੈ ਨਾ ਉਹ ਚੇਂਜ ਹੋਇਆ ਤੇ ਲੱਗਦਾ ਅਕਾਲੀ ਦਲ ਦਾ ਪ੍ਰਧਾਨ ਬਣਨ ਨੂੰ ਫਿਰਦੇ ਨੇ।
ਹੂੰ। ਜੀ।
ਚੀਮਾ ਸਾਹਿਬ ਵੀ ਗੱਲ ਕਈ ਵਾਰ ਬੜੀ ਟਿਕਾਣੇ ਲਾ ਜਾਂਦੇ ਆ ਕਿ ਬਈ ਇਹਨਾਂ ਦਾ ਹੁਣ ਇਧਰੋਂ ਵੀ ਮਨ ਭਰ ਗਿਆ ਤੇ ਚੀਮਾ ਸਾਹਿਬ ਇਧਰ ਨੂੰ ਇਸ਼ਾਰਾ ਕਰ ਰਹੇ ਕਿ ਜਿਹੜੇ ਜਾਖੜ ਸਾਹਿਬ ਆ ਕਿ ਬਈ ਉਹ ਅਕਾਲੀ ਦਲ ਦਾ ਪ੍ਰਧਾਨ ਬਣਨਾ ਲੋਚਦੇ ਆ।
ਹੂੰ। ਜੀ। ਹੂੰ।
ਅੱਛਾ, ਕੱਲ ਢੀਂਡਸਾ ਸਾਹਿਬ ਦੇ ਭੋਗ ਤੇ ਸਾਰੇ ਨੇਤਾ ਸੀਗੇ, ਆਮ ਆਦਮੀ ਪਾਰਟੀ ਦੇ ਨੇਤਾ ਵੀ ਉੱਥੇ ਪਹੁੰਚੇ ਸੀ।
ਜੀ ਜੀ।
ਜਾਖੜ ਸਾਹਿਬ ਨੇ ਜਿਹੜੀ ਗੱਲ ਕਹੀ ਆ ਉਹ ਪਹਿਲੀ ਵਾਰੀ ਨਹੀਂ ਕਹੀ, ਪਹਿਲੀ ਗੱਲ ਤੇ ਹੈ।
ਹੂੰ।
ਜਾਖੜ ਸਾਹਿਬ ਨੇ ਇਹ ਗੱਲ ਵਾਰ-ਵਾਰ ਕਹੀ ਆ। ਜਾਖੜ ਸਾਹਿਬ ਨੇ ਤਾਂ ਔਨ ਰਿਕਾਰਡ ਇਹ ਗੱਲ ਵੀ ਕਹੀ ਸੀ ਕਿ ਪੰਜਾਬ ਲਈ, ਪੰਜਾਬੀਅਤ ਲਈ ਅਕਾਲੀ ਭਾਜਪਾ ਦਾ ਗੱਠਜੋੜ ਬਹੁਤ ਜ਼ਰੂਰੀ ਆ।
ਕਹੀ ਸੀ, ਬਿਲਕੁਲ ਚੇਤੇ ਆਪਾਂ ਵੀ ਗੱਲ ਕੀਤੀ ਸੀ ਉਸ ਦਿਨ।
ਹਾਂਜੀ, ਤਾਂ ਮਤਲਬ ਇਹ ਗੱਲ ਪਹਿਲੀ ਵਾਰੀ ਨਹੀਂ ਜਾਖੜ ਸਾਹਿਬ ਨੇ ਕਹੀ ਕਿ ਆਪਾਂ ਕਹੀਏ ਕਿ ਪਹਿਲੀ ਵਾਰੀ ਗੱਲ ਕਹੀ ਆ।
ਜੀ। ਹੂੰ।
ਉਹਨਾਂ ਦੇ ਕਹਿਣ ਦਾ ਮਤਲਬ ਜਾਂ ਮਕਸਦ ਕੀ ਆ ਕਿ ਬਈ ਤੁਸੀਂ ਆਪਸ ਦੇ ਵਿੱਚ ਜਿਹੜਾ ਤੁਹਾਡਾ ਵਖਰੇਵਾਂ ਹੈ, ਮਤਭੇਦ ਨੇ, ਇਹਨਾਂ ਨੂੰ ਦਰਕਨਾਰ ਕਰੋ, ਖਤਮ ਕਰੋ ਤੇ ਆਪ ਦਾ ਦਲ ਜਿਹੜਾ ਹੈ ਉਹ ਇਕਜੁੱਟ ਕਰਕੇ ਮਜ਼ਬੂਤ ਕਰੋ।
ਜੀ। ਹੂੰ।
ਤੁਹਾਡੀ ਬਹੁਤ ਜ਼ਰੂਰਤ ਹੈ ਪੰਜਾਬ ਨੂੰ।
ਜੀ।
ਇਹ ਕੋਈ ਮਾੜੀ ਗੱਲ ਤਾਂ ਨਹੀਂ। ਤੁਸੀਂ ਦੇਖੋ, ਅਕਾਲੀਆਂ ਦੇ ਆਲੋਚਕ ਵੀ ਇਹ ਗੱਲ ਕਹਿੰਦੇ ਨੇ ਕਿ ਯਾਰ ਖੇਤਰੀ ਪਾਰਟੀ ਦਾ ਬਚਣਾ ਬਹੁਤ ਜ਼ਰੂਰੀ।
ਹਾਂ ਬਿਲਕੁਲ, ਇਹ ਤੇ ਹੈ।
ਇਹ ਗੱਲ ਮੇਰੇ ਖਿਆਲ ਦੇ ਨਾਲ ਸੁਖੀ ਰੰਧਾਵਾ ਸਾਹਿਬ ਨੇ ਵੀ ਕਹੀ ਸੀ ਇੱਕ ਵਾਰੀ।
ਜ਼ਰੂਰੀ ਹੈ। ਹੂੰ ਹੂੰ ਹੂੰ।
ਮਤਲਬ ਜਿਹੜਾ ਵੀ ਬੰਦਾ ਪੋਲੀਟੀਕਲੀ ਅਵੇਅਰ ਹੈ ਜਾਂ ਫੈਡਰਲਿਜ਼ਮ ਬਾਰੇ ਜਾਂ ਕਹਿ ਲਓ ਖੇਤਰੀ ਪਾਰਟੀਆਂ ਬਾਰੇ ਕੋਈ ਮਾੜੀ ਮੋਟੀ ਬੁਨਿਆਦੀ ਜਾਣਕਾਰੀ ਰੱਖਦਾ, ਉਹ ਸਾਰੇ ਹੀ ਇਸ ਗੱਲ ਤੇ ਕਿਤੇ ਨਾ ਕਿਤੇ ਸਹਿਮਤ ਹੋ ਜਾਂਦੇ ਨੇ ਇਸ ਨੁਕਤੇ ਤੇ ਆ ਕੇ ਕਿ ਖੇਤਰੀ ਪਾਰਟੀ ਦਾ ਹੋਣਾ ਬਹੁਤ ਲਾਜ਼ਮ ਹੈ।
ਹੂੰ। ਬਿਲਕੁਲ।
ਨਹੀਂ ਤੇ ਸਾਰਾ ਜੇ ਮਤਲਬ ਪੋਲੀਟੀਕਲ ਢਾਂਚੇ ਦਾ ਕੇਂਦਰੀਕਰਨ ਹੋ ਜਾਏਗਾ ਤਾਂ ਫਿਰ ਫੈਡਰਲਿਜ਼ਮ ਜਿਹੜਾ ਹੈ ਉਹ ਬਚਿਆ ਖੁਚਿਆ ਖਤਮ ਹੋ ਜਾਏਗਾ, ਜਿਹੜੇ ਤੁਹਾਡੇ ਲੋਕਲ ਮੁੱਦੇ ਨੇ ਉਹ ਖਤਮ ਹੋ ਜਾਣਗੇ।
ਉਹ ਤੇ ਇੱਕ ਤਰ੍ਹਾਂ ਖਤਮ ਹੀ ਹੋ ਜਾਏਗਾ, ਬਿਲਕੁਲ। ਹੂੰ।
ਚੀਮਾ ਸਾਹਿਬ ਨੇ ਮੇਰੇ ਖਿਆਲ ਦੇ ਨਾਲ ਗੱਲ ਕੋਈ ਵਜ਼ਨਦਾਰ ਨਹੀਂ ਕੀਤੀ ਕਿ ਉਹ ਪ੍ਰਧਾਨ ਬਣਨਾ ਲੋਚਦੇ ਆ।
ਹੂੰ। ਉਹ ਪ੍ਰਧਾਨਗੀ ਦਾ ਰੌਲਾ ਤੇ ਉਹਨਾਂ ਦੇ ਵੈਸੇ ਹੀ ਪਹਿਲਾਂ ਹੀ ਪਿਆ ਹੋਇਆ ਰਹਿੰਦਾ।
ਮੇਰੇ ਖਿਆਲ ਦੇ ਨਾਲ ਚਲੋ ਉਹ ਤੇ ਖੁਦ ਪ੍ਰਧਾਨ ਨੇ ਜੀ, ਇਸ ਟਾਈਮ ਨੈਸ਼ਨਲ ਪਾਰਟੀ ਦੇ ਇੱਕ ਸਟੇਟ ਦੇ ਪ੍ਰਧਾਨ ਨੇ ਤੇ ਪੂਰਾ ਠੋਕਾ ਹੈ, ਐਸੀ ਗੱਲ ਨਹੀਂ ਹੈ।
ਹੂੰ। ਜੀ। ਪ੍ਰਧਾਨ ਨੇ। ਹੂੰ। ਜੀ ਜੀ।
ਠੀਕ ਹੈ ਜੀ, ਤੁਹਾਡੇ ਮੰਤਰੀ ਦੀ ਇੱਥੇ ਕਈ ਵਾਰ ਕੋਈ ਤੁਹਾਡੇ ਵੱਡੇ ਨਹੀਂ ਸੁਣਦੇ, ਪਰ ਉਹਨਾਂ ਦੇ ਅਜੇ ਵੀ ਕੰਮ ਚੱਲ ਜਾਂਦਾ ਭਾਜਪਾ ਵਾਲਿਆਂ ਦਾ।
ਉਹਦੀ ਸੁਣਵਾਈ ਹੁੰਦੀ ਹੈ। ਜੀ ਜੀ।
ਤਾਂ ਗੱਲ ਇਹ ਆ ਕਿ ਭਾਈ ਇਹੋ ਜਿਹੇ ਹਾਲਾਤ ਜਿਹੜੇ ਆ ਨਾ, ਉਹ ਸਾਡੇ ਹੈਗੇ ਆ, ਤਾਂ ਇੱਥੇ ਇਸ ਚੀਜ਼ ਨੂੰ ਮਜ਼ਾਹੀਆ ਢੰਗ ਨਾਲ ਲੈਣਾ ਮੇਰੇ ਖਿਆਲ ਦੇ ਨਾਲ ਚੀਮਾ ਸਾਹਿਬ ਨੂੰ ਕਿਤੇ ਨਾ ਕਿਤੇ ਸੋਚਣਾ ਚਾਹੀਦਾ ਦੁਬਾਰਾ ਇਸ ਸਟੇਟਮੈਂਟ ਤੇ ਕਿ ਇੱਕ ਬਹੁਤ ਹਲਕੇ ਮਿਆਰ ਦੀ ਸਟੇਟਮੈਂਟ ਹੈ, ਜਦ ਕਿ ਕਾਫੀ ਸੈਂਸਿਟਿਵ ਮਾਮਲਾ ਹੋ ਜਾਂਦਾ ਹੈ ਕਿ ਤੁਹਾਡਾ ਇੱਕ ਖੇਤਰੀ ਦਲ ਹੈ, ਖੇਤਰੀ ਪਾਰਟੀ, ਉਹ ਬਿਲਕੁਲ ਡੁੱਬਣ ਦੇ ਕਗਾਰ ਤੇ ਹੈ, ਤਾਂ ਉਹਦੀ ਹੋਂਦ ਜਿਹੜੀ ਆ, ਹੋਂਦ ਦੀ ਗੱਲ ਕਰਦੇ ਆ, ਉਹਦੇ ਚ ਸੁਖਬੀਰ ਸਿੰਘ ਬਾਦਲ ਜਾਂ ਕੋਈ ਇਹ ਨਹੀਂ ਅਯਾਲੀ ਸਾਹਿਬ ਦਾ ਮਾਮਲਾ ਆ ਜਾਂਦਾ ਜਾਂ ਵਡਾਲਾ ਸਾਹਿਬ ਦਾ, ਐਸਾ ਨਹੀਂ ਹੈ ਕਿ ਇੱਕ, ਹਾਂਜੀ, ਵੀ ਇੱਕ ਖੇਤਰੀ ਪਾਰਟੀ ਜਿਹੜੀ ਆ ਉਹ ਸਾਡੇ ਇੱਥੇ ਲਾਜ਼ਮ ਹੋਣੀ ਚਾਹੀਦੀ ਹੈ।
ਹੂੰ। ਜੀ ਜੀ। ਹੂੰ। ਜੀ। ਉਹ ਤੇ ਓਵਰਆਲ ਇੱਕ ਪਾਰਟੀ ਦਾ ਮਸਲਾ ਹੋ ਗਿਆ।
ਤੇ ਇਹਦੇ ਚ ਕੀ ਹੈ?
ਜੀ ਜੀ।
ਤੇ ਸਰ ਆਹੀ ਤੇ ਹੈ ਨਾ ਖੇਤਰੀ ਪਾਰਟੀ ਦਾ। ਮੈਂ ਤੁਹਾਨੂੰ ਇੱਕ, ਚਲੋ ਫਿਰ ਗੱਲ ਲੰਮੀ ਹੋ ਜਾਣੀ, ਹੁਣ ਗੱਲ ਆਦਤ ਜੀ ਬਣੀ ਆ ਬਈ ਖੇਤਰੀ ਪਾਰਟੀ ਜਿਹੜੇ ਆਂਦੇ ਹੁੰਦੇ ਆਪਦਾ ਮਾਰੂਗਾ ਤੇ ਛਾਵੇਂ ਸੁੱਟੂਗਾ।
ਜੀ। ਹੂੰ।
ਆ ਹੁਣ ਕੀ ਕਰਦੇ ਪਏ ਨੇ ਜਿਹੜੇ ਬਾਹਰੋਂ ਆਏ ਨੇ? ਕੀ ਉਹ ਕਿਸੇ ਦੇ ਡੋਜ਼ੀਅਰ ਬਣਾ ਰਹੇ ਆ? ਕੀ ਕੰਮ ਇਹਨਾਂ ਨੇ ਸ਼ੋਇਆ ਆ? ਇੱਕ ਹੋਰ ਕੰਮ ਸੁਣ ਲਓ ਇਹਨਾਂ ਦਾ।
ਜੀ।
ਸਾਡੇ, ਮੈਂ ਉਹਨਾਂ ਨੂੰ ਸਾਹਿਤਕ ਆਲਰਾਊਂਡਰ ਕਹਿੰਦਾ ਹੁੰਦਾ, ਜ਼ਫਰ ਸਾਹਿਬ ਨੇ, ਜਸਵੰਤ ਜ਼ਫਰ ਜੀ, ਭਾਸ਼ਾ ਵਿਭਾਗ ਦੇ ਨੇ ਇਸ ਵੇਲੇ ਹੈੱਡ।
ਬਿਲਕੁਲ ਜੀ। ਹੂੰ ਹੂੰ।
ਉਹਨਾਂ ਦਾ ਪਹਿਲੇ ਪੇਚਾ ਪਿਆ ਹੋਇਆ is lobby ਨਾਲ।
ਜੀ।
ਹੁਣ ਜਿਹੜਾ ਸ਼ੂਗਰ ਫੈਡ ਦਾ ਐਮਡੀ ਆ, ਉਹ ਪਤਾ ਕੀ ਕਰ ਰਿਹਾ?
ਹੂੰ
166 ਸ਼ਾਇਦ ਭਰਤੀਆਂ ਨੇ, ਉਹ ਕਹਿ ਰਿਹਾ ਹੈ ਕਿ ਐਦਾਂ ਕਰੋ ਕਿ ਪੰਜਾਬੀ ਜਿਹੜੀ ਉਹ 10ਵੀਂ ਚ ਲਾਜ਼ਮੀ ਹੁੰਦੀ ਹੈ, ਵੀ ਪਾਸ ਕੀਤੇ ਵਾਲਾ ਹੀ ਬਹੇਗਾ ਨਾ ਵਿਦਿਆਰਥੀ, ਵੀ ਉਹ ਛੱਡ ਦਿਓ, ਉਹ ਛੱਡ ਦਿਓ ਬਈ ਉਦਾਂ ਹੀ ਬਹਿਣ ਦਿਓ, ਉਦਾਂ ਹੀ ਸਿੱਧਾ ਕੰਮ, ਤੇ ਪ੍ਰੋਬੇਸ਼ਨ ਪੀਰੀਅਡ ਦਾ ਜਿਹੜਾ ਹੈ ਉਹ ਸਮਾਂ ਰੱਖ ਦਿਓ, ਵਕਫਾ ਰੱਖ ਦਿਓ ਕਿ 3 ਸਾਲਾਂ ਚ ਪੰਜਾਬੀ ਪਾਸ ਕਰ ਲਵੇ।
ਹੂੰ ਹੂੰ। ਜੀ। ਹੂੰ। ਜੀ।
ਲਓ
ਲਓ, ਜਿਹੜੇ ਕਰੀ ਬੈਠੇ ਨੇ ਉਹ ਤੇ ਜਾਂ ਫਿਰ ਜਿਹੜਾ ਉਹਦਾ ਮਹੱਤਵ ਹੈ ਉਹ
ਯਾਰ, ਕੀ ਚੱਲ ਰਿਹਾ? ਖੇਤਰੀ ਪਾਰਟੀ ਦੀ ਚੀਮਾ ਸਾਹਿਬ ਇਹਨਾਂ ਚੀਜ਼ਾਂ ਵਾਸਤੇ ਮਹੱਤਤਾ ਹੁੰਦੀ ਹੈ, ਲੋੜ ਹੈ ਕਿ ਤੁਸੀਂ ਘੱਟੋ ਘੱਟ, ਹਾਂਜੀ ਹਾਂਜੀ, ਇਹ ਕੰਮ ਹੁੰਦੇ ਆ ਖੇਤਰੀ ਪਾਰਟੀਆਂ ਦੇ।
ਇਹ ਲੋੜ ਹੈ ਬਿਲਕੁਲ। ਕੁਝ ਗੱਲਾਂ ਕਰਕੇ ਤੇ ਪਤਾ ਹੀ ਨਹੀਂ ਲੱਗਦਾ ਵੀ ਜਾ ਕੇ ਦੁੱਖ ਰੋਈਏ ਕਿੱਥੇ।
ਮੈਂ ਨਹੀਂ ਕਹਿੰਦਾ ਕਿ ਅਕਾਲੀ ਦਲ ਬਾਦਲ ਵਾਲਿਆਂ ਨੇ ਇੱਕ ਖੇਤਰੀ ਪਾਰਟੀ ਦਾ ਸਹੀ ਰੋਲ ਅਦਾ ਕੀਤਾ ਹੋਏਗਾ, ਕਿਤੇ ਉਹਨਾਂ ਤੋਂ ਵੀ ਬਹੁਤ ਕੁਝ ਗਲਤ ਹੋਇਆ ਹੋਏਗਾ, ਪਰ ਸਾਨੂੰ ਇੱਕ ਮਜ਼ਬੂਤ ਖੇਤਰੀ ਪਾਰਟੀ ਦੀ ਲੋੜ ਹੈ।
ਜੀ। ਹੂੰ। ਜੀ ਜੀ। ਜੀ ਜੀ।
ਔਰ ਸਾਊਥ ਦੀ ਪੋਲਿਟਿਕਸ ਜਿਹੜੀ ਹੈ ਉਹ ਇਹਦੀ ਮਿਸਾਲ ਆ ਕਿ ਉਹਨਾਂ ਦੀਆਂ ਖੇਤਰੀ ਪਾਰਟੀਆਂ ਜਿਹੜੀਆਂ, ਉਹਨਾਂ ਦਾ ਦਬਦਬਾ ਤੇ ਫਿਰ ਉਹਨਾਂ ਦੇ ਜਿਹੜੇ ਮੁੱਦੇ ਚੁੱਕਣ ਦੇ ਸਟਾਈਲ ਹੈ ਉਹ ਕਿੰਨੇ ਵਜ਼ਨਦਾਰ ਆ।
ਹੂੰ। ਜੀ।
ਤੋ ਇਹ ਹਲਕੀਆਂ ਗੱਲਾਂ ਕਰਨ ਦੀ ਥਾਂ ਤੇ ਸਾਨੂੰ ਥੋੜਾ ਜਿਹਾ ਇਹੀ ਹੈ ਕਿ ਜੇ ਤੁਹਾਡਾ ਆਹੀ ਹਾਲ ਦੇਖੀਏ ਅਸੀਂ ਤੇ ਇਹ ਹੁੰਦਾ ਆ, ਵੇਲੋ ਤੁਹਾਡਾ ਵੀ ਕੇਂਦਰੀਕਰਨ ਹੋਇਆ, ਤੁਹਾਡੇ ਵੀ ਬਸ ਕੁਝ ਨਹੀਂ ਹੈਗਾ ਇੱਥੋਂ ਵਾਲਿਆਂ ਦੇ।
ਜੀ। ਤੁਹਾਡੇ ਵਾਸਤੇ ਕੁਝ ਨਹੀਂ ਹੈ। ਬਿਲਕੁਲ ਬਿਲਕੁਲ ਬਿਲਕੁਲ। ਖੈਰ ਜੀ, ਸ਼ੁਕਰੀਆ ਦੋਸਤੋ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਮੈਂ ਕਮੈਂਟ ਥੋੜ੍ਹੇ ਜਿਹੇ ਘੱਟ ਲੈ ਰਿਹਾ ਕਿਉਂਕਿ ਗੱਲਾਂ ਥੋੜ੍ਹੀਆਂ ਲੰਬੀਆਂ ਹੋ ਗਈਆਂ ਨੇ ਤੇ ਖਬਰਾਂ ਅਜੇ ਆਪਣੇ ਕੋਲ ਕਾਫੀ ਪਈਆਂ ਨੇ ਗੱਲਾਂ ਕਰਨ ਵਾਲੀਆਂ, ਤੇ ਕੁਛ ਭਾਈ ਸਾਡੇ ਗਰਮੀ ਵੀ ਬਹੁਤ ਹੈ, ਅਸੀਂ ਤੇ ਮੁੜਕੋ ਮੁੜਕੀ ਹੋਏ ਪਏ ਹਾਂ।